ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਾਰੇ ਕਿਸਾਨ ਭਰਾ ਉਦੋਂ ਬਈ ਚਿਤਲੇ ਕੱਦੂ ਤੇ ਆਪਣੀ ਜਿਹੜੀ ਦੇਸੀ ਤੋਰੀ ਆਪਣੇ ਕੋਲੇ ਆਪਣਾ ਆਪਦਾ ਬੀਜ ਉਹਦਾ ਮੰਗ ਰਹੇ ਸੀ ਤੇ ਆਪਾਂ ਇਹਦਾ ਬੀਜ ਤਿਆਰ ਕਰਕੇ ਰੱਖੀ ਜਾਂਦੇ ਹਾਂ। ਦੇਖੋ, ਚਿਤਲੇ ਕੱਦੂਆਂ ਦਾ ਬੀਜ ਆਪਾਂ ਵੀ ਤਿਆਰ ਕਰ ਰਹੇ ਹਾਂ, ਪਿੱਛੇ ਬਹੁਤ ਪਿਆ ਹੈਗਾ। ਤੇ ਜਿਹੜੇ ਕਿਸਾਨ ਭਰਾਵਾਂ ਨੂੰ ਇਹ ਚਾਹੀਦਾ ਹੋਇਆ ਬਾਈ, ਆਪਾਂ ਇਹ ਜਨਵਰੀ ਦੇ ਵਿੱਚ ਸੇਲ ਕਰਨ ਲੱਗਾਂਗੇ, ਠੀਕ ਆ, ਵੀ ਕਿਉਂਕਿ ਫਰਵਰੀ ਦੇ ਵਿੱਚ ਲਾਉਣ ਲੱਗ ਜਾਣਗੇ ਆਪੋ ਆਪਦੇ ਗਾਰਡਨ ਦੇ ਵਿੱਚ ਲੋਕ। ਜਿਨ੍ਹਾਂ ਨੇ ਘਰ ਵਾਸਤੇ ਬਾਈ, ਘਰੇਲੂ ਬਗੀਚੀ ਵਾਸਤੇ ਦੇਸੀ ਬੀਜ ਜਿਹਨੂੰ ਵੀ ਚਾਹੀਦਾ, ਇਹ ਦੇਸੀ ਆ ਕੱਦੂ ਤੇ ਤੋਰੀਆਂ ਦਾ ਆਪਣੇ ਕੋਲ ਦੇਸੀ ਆ, ਇੱਕ ਆਪਣੇ ਕੋਲ ਭਰਿੰਡੀਆਂ ਦਾ ਬਾਈ ਦੇਸੀ ਬੀਜ। ਜਿਹਨੂੰ ਵੀ ਇਹ ਬੀਜ ਚਾਹੀਦੇ ਹੋਣ, ਉਹ ਬਾਈ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ ਹੈਗਾ 7814601236। ਇਹ ਸਾਰੇ ਬੀਜ ਸਾਰੇ ਕਿਸਾਨਾਂ ਤੱਕ ਪਹੁੰਚਾਵਾਂਗੇ ਆਪਾਂ। ਅਸਲੀ ਕਿਸਾਨ ਹੈ ਵੀ ਉਹੀ ਆ ਬੀਜ ਤਿਆਰ ਕਰਦਾ ਤੇ ਬੀਜ ਗਮਾਉਂਦਾ ਨਹੀਂ।
ਜਿਹੜਾ ਆਪਦਾ ਬੀਜ ਤਿਆਰ ਕਰਦਾ।
ਇਹ ਆਪਣੇ ਦੋਵੇਂ ਬੀਜ ਬਾਈ ਤੋਰੀਆਂ ਦਾ, ਇਹ ਤੋਰੀ ਵੀ ਇਹੋ ਜਿਹੀ ਆ ਤੋਰੀ, ਇਹਨੂੰ ਵਾਇਰਸ ਨਹੀਂ ਆਉਂਦਾ। ਆਪਾਂ ਪਿੱਛੇ ਇਹਦੀ ਵੀਡੀਓ ਵੀ ਪਾਈ ਸੀਗੀ ਵੀ ਹਾਈਬ੍ਰਿਡ ਦੇ ਮੁਕਾਬਲੇ ਇਹਨੂੰ ਵਾਇਰਸ ਜਮਾ ਵੀ ਨਹੀਂ ਆਉਂਦਾ। ਆਪਣਾ ਚਿਤਲਾ ਕੱਦੂ ਆ ਤੇ ਬਾਈ ਆਪਣੇ ਕੋਲ ਦੇਸੀ ਆਪਣੇ ਤੋਰੀ ਦਾ ਬੀਜ ਦੋਵੇਂ ਭਾਂਤਾ ਹੈਗਾ। ਜਿਹੜੇ ਵੀ ਕਿਸਾਨ ਭਾਈ ਨੂੰ ਜਾਂ ਕਿਸੇ ਵੀ, ਜਿਵੇਂ ਕਈ ਵਾਰੀ ਆਪ ਆਪਦੇ ਘਰੇ ਖਾਣ ਪੀਣ ਦੇ ਸ਼ੌਕੀਨ ਹੁੰਦੇ ਆ ਲਾਉਣ ਦੇ ਬੇਲਾਂ, ਉਹਨਾਂ ਵਾਸਤੇ ਸਾਰਿਆਂ ਵਾਸਤੇ ਆਪਾਂ ਬੀਜ ਵੀ ਤਿਆਰ ਕਰਾਂਗੇ ਤੇ ਆਪਾਂ ਬੇਲਾਂ ਵੀ ਤਿਆਰ ਕਰਾਂਗੇ ਦੇਸੀ ਕੱਦੂਆਂ ਦੀ ਐਤਕੀ। ਤੇ ਜਿਨ੍ਹਾਂ ਨੂੰ ਬੇਲਾਂ ਵੀ ਚਾਹੀਦੀਆਂ ਹੋਈਆਂ, ਉਹ ਵੀ ਆਪਾਂ ਨੂੰ ਬਈ ਮੈਸੇਜ ਕਰ ਸਕਦੇ ਆ ਤੇ ਦੱਸ ਸਕਦੇ ਆ ਵੀ ਸਾਨੂੰ ਬਈ ਕਿੰਨੀ ਕੁ ਕੁਆਂਟਿਟੀ ਦੇ ਵਿੱਚ ਬੇਲਾਂ ਚਾਹੀਦੀਆਂ ਨੇ, ਤੇ ਸਾਰੇ ਭਰਾਵਾਂ ਨੂੰ ਆਪਾਂ ਬੇਲਾਂ ਤਿਆਰ ਕਰਕੇ ਲਾਜ਼ਮੀ ਦੇਵਾਂਗੇ। ਧੰਨਵਾਦ।